ਵੱਡੇ ਤੋਂ ਵੱਡਾ ਦੁੱਖ ਹੋਵੇ ਉਹ ਵੀ ਜਿਹੜਾ ਨਸ਼ਟ ਹੋ ਜਾਂਦਾ ਹੈ, ਜਿਹੜਾ ਮੂਲ ਮੰਤਰ ਦਾ ਜਾਪ ਕਰਦਾ, ਜਿਹੜਾ ਸਾਹਿਬ ਦੀ ਬਾਣੀ ਨੂੰ ਪੜ੍ਹਦਾ, ਜਿਹੜਾ ਗੁਰ ਮੰਤਰ ਦਾ ਜਾਪ ਕਰਦਾ। ਮੈਨੂੰ ਗੱਲ ਯਾਦ ਆ ਰਹੀ ਹੈ, ਦੁਬਈ ਦੇ ਵਿੱਚ ਇੱਕ ਸੱਜਣ ਮਿੱਤਰ ਸੀ, ਟਰੱਕਾਂ ਦੀ ਟਰਾਂਸਪੋਰਟ ਸੀ ਉਹਨਾਂ ਦੀ। ਅੱਜ ਤੋਂ ਸੱਤ ਸਾਲ ਪਹਿਲਾਂ ਜਿਹੜਾ ਉਹਨਾਂ ਦੇ ਨਾਲ ਇੱਕ ਘਟਨਾ ਵਾਪਰਦੀ ਹੈ ਕਿ ਉੱਥੇ ਇੱਕ ਉਹਨਾਂ ਦਾ ਬਹੁਤ ਵੱਡਾ ਕਾਰੋਬਾਰ ਸੀ, ਇੰਨਾ ਕਾਰੋਬਾਰ ਸੀ ਤੇ ਉੱਥੇ ਇੱਕ ਸ਼ੇਖ ਸੀ, ਉਹਦਾ ਵੀ ਟਰੱਕਾਂ ਦਾ ਬਹੁਤ ਵੱਡਾ ਕਾਰੋਬਾਰ ਸੀ, ਪਰ ਉਹ ਜਿਹੜਾ ਸਰਦਾਰਾਂ ਦੇ ਨਾਲ ਈਰਖਾ ਰੱਖਦਾ ਸੀ। ਅੱਜ ਕੱਲ੍ਹ ਆਪਾਂ ਆਮ ਦੇਖੀਦਾ, ਜੇ ਕੋਈ ਦੁਕਾਨਦਾਰੀ ਦਾ ਕੰਮ ਕਰਦਾ ਤੇ ਲਾਗੇ ਕੋਈ ਨਵੀਂ ਦੁਕਾਨ ਖੁੱਲ੍ਹ ਜਾਵੇ ਤੇ ਦੁਕਾਨਦਾਰ ਜਿਹੜਾ ਪਹਿਲਾ ਦੁਕਾਨਦਾਰ ਹੈ ਉਸ ਸੁਭਾਅ ਨਾਲ ਜਿਹੜਾ ਈਰਖਾਬਾਜ਼ੀ ਕਰੇਗਾ। ਕਾਰੋਬਾਰ ਹੋ ਗਿਆ, ਕੋਈ ਵਪਾਰ ਦਾ ਕੰਮ ਹੋ ਗਿਆ, ਆਪਸ ਵਿੱਚ ਈਰਖਾਬਾਜ਼ੀ ਜਿਹੜੀ ਬਹੁਤ ਚੱਲਦੀ ਹੈ। ਵੱਡੇ ਵੱਡੇ ਕਾਰੋਬਾਰਾਂ ਦੀ ਦੂਰ ਦੀ ਗੱਲ ਹੈ, ਇੱਥੇ ਭਿਖਾਰੀਆਂ ਦੀ ਈਰਖਾ ਆਪਸ ਵਿੱਚ ਬਹੁਤ ਚੱਲਦੀ ਪਈ ਹੈ। ਆਹ ਥੋੜ੍ਹੇ ਦਿਨ ਹੋ ਗਏ ਆ, ਜਗਰਾਉਂ ਚੌਂਕ ਦੇ ਵਿੱਚ ਇੱਕ ਭਿਖਾਰੀ ਨੇ ਫੜ ਕੇ ਦੂਸਰੇ ਭਿਖਾਰੀ ਦੀ ਪਿੱਠ ਦੇ ਵਿੱਚ ਛੁਰਾ ਮਾਰ ਦਿੱਤਾ। ਜਦੋਂ ਉਸ ਨੂੰ ਹਸਪੀਟਲ ਦੇ ਵਿੱਚ ਲੈ ਗਏ, ਪੰਜਾਬ ਪੁਲਿਸ ਆਈ, ਉਹਨਾਂ ਨੇ ਬਿਆਨ ਲਏ ਤੇ ਪੁੱਛਿਆ ਕਿ ਕੀ ਕਾਰਨ ਹੋਇਆ, ਤੇ ਉਹ ਕਹਿਣ ਲੱਗਾ ਕਿ ਕਿਸੇ ਨੇ ਮੇਰੇ ਢਿੱਡ ਦੇ ਵਿੱਚ ਛੁਰਾ ਮਾਰ ਦਿੱਤਾ। ਕਹਿੰਦੇ ਪਛਾਣ ਸਕਦਾ? ਕਹਿੰਦੇ ਹਾਂ ਪਛਾਣ ਸਕਦਾ, ਫਲਾਨੇ ਚੌਂਕ ਦੇ ਵਿੱਚ ਉਹ ਜਿਹੜੇ ਆ ਮੰਗਦੇ ਨੇ, ਭਿਖਾਰੀ ਨੇ, ਉੱਥੇ ਜਿਹੜਾ ਪੈਸੇ ਮੰਗਦੇ ਨੇ, ਉਹਨਾਂ ਨੇ ਮੇਰੀ ਪਿੱਠ ਦੇ ਵਿੱਚ ਛੁਰਾ ਮਾਰਿਆ। ਤੇ ਉਹ ਕਹਿਣ ਲੱਗਦੇ ਕਹਿਣ ਲੱਗੇ ਕਿ ਵੱਡਾ ਕੋਈ ਗਾਇਕ ਹੋਵੇਗਾ ਜਿਹੜਾ ਤਾਂ ਹੀ ਛੁਰਾ ਮਾਰਿਆ। ਤੇ ਜਦੋਂ ਉਹਨਾਂ ਭਿਖਾਰੀਆਂ ਨੂੰ ਜਾ ਕੇ ਗ੍ਰਿਫਤਾਰ ਕੀਤਾ ਤੇ ਪਤਾ ਕੀਤਾ ਤੇ ਉਹ ਕਹਿਣ ਲੱਗੇ ਕਿ ਅਸੀਂ ਆੜੇ ਚੌਂਕ ਦੇ ਵਿੱਚ ਜਿਹੜਾ ਅਸੀਂ ਭਿਖਾਰੀ ਸਾਂ, ਅਸੀਂ ਭੀਖ ਮੰਗਦੇ ਸਾਂ, ਪਰ ਇਹ ਚੌਥਾ ਬੰਦਾ ਜਿਹੜਾ ਪਤਾ ਨਹੀਂ ਕਿੱਥੋਂ ਆ ਗਿਆ, ਇਹਨੇ ਆ ਕੇ ਸਾਡੀ ਕਮਾਈ ਦੇ ਵਿੱਚ ਜਿਹੜਾ ਠੱਪ ਪਾ ਕੇ ਰੱਖ ਦਿੱਤੀ। ਭਾਵ ਕਿ ਵੱਡੇ ਵੱਡੇ ਸੇਠਾਂ ਦੀ ਦੂਰ ਦੀ ਗੱਲ, ਆਪਸ ਵਿੱਚ ਭਿਖਾਰੀ ਵੀ ਜਿਹੜੇ ਆ ਈਰਖਾਬਾਜ਼ੀ ਕਰਦੇ ਨੇ। ਤੇ ਉਸ ਉਸ ਸੇਠ ਨੇ ਜਿਹੜਾ, ਉਸ ਸ਼ੇਖ ਨੇ ਜਿਹੜਾ ਸਰਦਾਰਾਂ ਦੇ ਨਾਲ ਈਰਖਾਬਾਜ਼ੀ ਕੀਤੀ ਤੇ ਉਸਨੇ ਉਸਨੇ ਇੱਕ ਬਗਦਾਦ ਦੇ ਵਿੱਚੋਂ ਇੱਕ ਮੌਲਵੀ ਨੂੰ ਸੱਦਿਆ। ਮੌਲਵੀ ਨੂੰ ਸੱਦਿਆ ਤੇ ਉਹਨੂੰ ਕਹਿਣ ਲੱਗਾ ਕਿ ਜਿੰਨੇ ਵੀ ਦਰਾਰ ਮੰਗੇਗਾ, ਜਿੰਨੇ ਵੀ ਹਜ਼ਾਰ ਦਿਨਾਰ ਮੰਗੇਗਾ, ਮੈਂ ਤੈਨੂੰ ਦੇ ਦੇਵਾਂਗਾ, ਪਰ ਤੂੰ ਇੱਕ ਕੰਮ ਕਰ ਦੇ, ਸਰਦਾਰਾਂ ਦਾ ਜਿਹੜਾ ਕੰਮ ਜਿਹੜਾ ਠੱਪ ਕਰ ਦੇ, ਬੰਦ ਕਰ ਦੇ, ਇਹਨਾਂ ਨੂੰ ਇੱਥੋਂ ਭਜਾ ਦੇ। ਤੇ ਉਹ ਕਹਿਣ ਲੱਗਾ, ਮੌਲਵੀ ਸਾਹਿਬ ਕਹਿਣ ਲੱਗਾ, ਕਹਿੰਦਾ ਸ਼ੇਖ ਸਾਹਿਬ ਤੁਸੀਂ ਘਬਰਾਓ ਨਾ, ਮੈਂ ਇਹੋ ਜਿਹੇ ਮੰਤਰ ਚਲਾਵਾਂਗਾ, ਮੇਰੇ ਕੋਲ ਕਾਲਾ ਇਲਮ ਹੈ, ਮੈਂ ਇਹੋ ਜਿਹੇ ਮੰਤਰ ਚਲਾਵਾਂਗਾ, ਇਹਨਾਂ ਸਰਦਾਰਾਂ ਦਾ ਸਾਰਾ ਕੰਮ ਬੰਦ ਹੋ ਜਾਵੇਗਾ।
ਤੇ ਪਏ ਜਿਹੜਾ ਦੁਬਈ ਨੂੰ ਛੱਡ ਕੇ ਪੰਜਾਬ ਵੱਲ ਨੱਸ ਜਾਣਗੇ। ਸ਼ੇਖ ਜਿਹੜਾ ਬੜਾ ਖੁਸ਼ ਹੁੰਦਾ। ਉਸ ਜਿਹੜਾ ਮੌਲਵੀ ਆਇਆ ਸੀ, ਉਸਨੇ ਛਪੰਜਾ ਸਾਲ ਦੀ ਭਗਤੀ ਦੇ ਅਨੁਸਾਰ ਜੋ ਹਾਸਲ ਕੀਤਾ ਸੀ, ਉਹਨੇ ਉਹਨੇ ਕਾਲਾ ਇਲਮ ਜੋ ਵੀ ਕੁਝ ਹੈਗਾ ਸੀ ਸਾਰਾ ਕੁਝ ਛੱਡ ਦਿੱਤਾ। ਜਦੋਂ ਛੱਡ ਦਿੱਤਾ ਤੇ ਕਹਿਣ ਲੱਗਾ, ਜਾ ਕੇ ਸਰਦਾਰਾਂ ਦੇ ਕੋਲ ਪਤਾ ਕਰੋ ਕੋਈ ਨੁਕਸਾਨ ਹੋਇਆ ਉਹਨਾਂ ਦਾ। ਜਦੋਂ ਉਹ ਸ਼ੇਖ ਸਾਹਿਬ ਜਿਹੜਾ ਸਰਦਾਰਾਂ ਦੇ ਘਰ ਦੇ ਵਿੱਚ ਜਾਂਦਾ, ਉੱਥੇ ਜਾ ਕੇ ਸਰਦਾਰ ਜੀ ਨੂੰ ਮਿਲਦਾ, ਹਾਲ ਚਾਲ ਪੁੱਛਦਾ, ਕਿਉਂਕਿ ਵਪਾਰੀ ਵਪਾਰੀ ਆਪਸ ਵਿੱਚ ਮਿਲਦੇ ਰਹਿੰਦੇ ਨੇ। ਜਦੋਂ ਹਾਲ ਚਾਲ ਪੁੱਛਿਆ, ਘਰ ਪਰਿਵਾਰ ਦਾ ਪੁੱਛਿਆ ਤੇ ਸਰਦਾਰ ਜੀ ਕਹਿਣ ਲੱਗੇ ਚੜ੍ਹਦੀ ਕਲਾ। ਕਾਰੋਬਾਰ ਦਾ ਪੁੱਛਿਆ ਤੇ ਉਹ ਕਹਿਣ ਲੱਗਾ ਚੜ੍ਹਦੀ ਕਲਾ, ਕਿਉਂਕਿ ਇਹ ਜਿਹੜਾ ਚੜ੍ਹਦੀ ਕਲਾ ਜਿਹੜਾ ਇਹ ਸਾਨੂੰ ਪਾਤਸ਼ਾਹ ਨੇ ਦਿੱਤਾ ਹੋਇਆ, ਕਿਉਂਕਿ ਅਸੀਂ ਰੋਜ਼ਾਨਾ ਅਰਦਾਸ ਵਿੱਚ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਸਰਬੱਤ ਦਾ ਭਲਾ ਮੰਗਦਾ ਹੈ ਤੇ ਅਕਾਲ ਪੁਰਖ ਪਰਮਾਤਮਾ ਉਸ ਦਾ ਆਪੇ ਭਲਾ ਕਰ ਦਿੰਦਾ, ਉਸ ਦੇ ਉੱਤੇ ਮੁਸੀਬਤ ਨਹੀਂ ਆਉਂਦਾ, ਔਖੀ ਘੜੀ ਨਹੀਂ ਆਉਣ ਦਿੰਦਾ। ਜਿਵੇਂ ਅੱਜ ਦੇ ਹੁਕਮਨਾਮੇ ਦੇ ਵਿੱਚ ਵੀ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਪਏ ਨੇ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਆਪਣਾ ਹੱਥ ਰੱਖ ਕੇ ਆਪਣੇ ਭਗਤਾਂ ਦੀ, ਆਪਣੇ ਸੇਠਾਂ ਦੀ ਜਿਹੜੀ ਉਹ ਲਾਜ ਰੱਖਦਾ। ਜਦੋਂ ਸਰਦਾਰ ਜੀ ਕਹਿਣ ਲੱਗੇ ਚੜ੍ਹਦੀ ਕਲਾ, ਕਾਰੋਬਾਰ ਦੇ ਬਾਰੇ ਪੁੱਛਿਆ ਤੇ ਕਹਿਣ ਲੱਗੇ ਚੜ੍ਹਦੀ ਕਲਾ, ਤੇ ਉਹ ਸ਼ੇਖ ਸਾਹਿਬ ਜਿਹੜਾ ਅੰਦਰੋਂ ਅੰਦਰ ਹੀ ਸੜੀ ਜਾਵੇ ਤੇ ਆਇਆ ਮੌਲਵੀ ਤੇ ਗਲ ਪੈਣ ਲੱਗ ਪਿਆ, ਕਹਿੰਦਾ ਲਿਆ ਮੇਰੇ ਪੈਸੇ ਦੇ। ਕਹਿੰਦਾ ਤੂੰ ਕਹਿਣਾ ਪਿਆ ਕਿ ਉਹਨਾਂ ਦਾ ਨੁਕਸਾਨ ਹੋ ਜਾਵੇਗਾ ਤੇ ਉਹ ਸਰਦਾਰ ਜੀ ਕਹਿੰਦੇ ਪਏ ਇਸ ਚੜ੍ਹਦੀ ਕਲਾ ਚੜ੍ਹਦੀ ਕਲਾ। ਤੇ ਮੌਲਵੀ ਕਹਿਣ ਲੱਗਾ, ਕਹਿੰਦਾ ਸ਼ੇਖ ਸਾਹਿਬ ਮੇਰੇ ਕੋਲ ਇੱਕ ਕਾਲਾ ਇਲਮ ਹੋਰ ਹੈਗਾ, ਜਦੋਂ ਮੈਂ ਉਹ ਚਲਾਤਾ ਹੋ ਸਕਦਾ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਮਰਗ ਵੀ ਹੋ ਜਾਵੇ, ਕੋਈ ਮਰ ਵੀ ਜਾਵੇ, ਕੋਈ ਨੁਕਸਾਨ ਹੋ ਜਾਏ, ਕੋਈ ਟਰੱਕ ਸੜ ਜਾਵੇ, ਕੋਈ ਟਰੱਕ ਦਾ ਨੁਕਸਾਨ ਹੋ ਜਾਵੇ। ਕਹਿਣ ਲੱਗਾ ਹੁਣ ਮੈਂ ਕਾਲਾ ਇਲਮ ਇਹੋ ਜਿਹਾ ਚਲਾਵਾਂਗਾ। ਛਪੰਜਾ ਸਾਲ ਦੀ ਭਗਤੀ ਦੇ ਵਿੱਚ ਜੋ ਉਸਨੇ ਹਾਸਲ ਕੀਤਾ ਸੀ ਸਾਰਾ ਕੁਝ ਉਸਨੇ ਚਲਾ ਦਿੱਤਾ। ਜਦੋਂ ਚਲਾ ਦਿੱਤਾ ਤੇ ਅਗਲਾ ਦਿਨ ਹੋਇਆ, ਫਿਰ ਸ਼ੇਖ ਸਾਹਿਬ ਜਿਹੜਾ ਜਾਂਦੇ ਨੇ ਸਰਦਾਰ ਜੀ ਨੂੰ ਪੁੱਛਦੇ ਨੇ ਕਿ ਮੈਂ ਸੁਣਿਆ ਕਿ ਭਰਾ ਭਰਾ ਨੂੰ ਮਿਲ ਆਵਾਂ। ਤੇ ਸਰਦਾਰ ਜੀ ਨੂੰ ਜਿਹੜਾ ਉਸ ਸ਼ੇਖ ਦੇ ਉੱਤੇ ਸ਼ੱਕ ਪੈ ਗਿਆ, ਪਰ ਗੱਲ ਨੂੰ ਇਗਨੋਰ ਕਰ ਦਿੱਤਾ। ਜਦੋਂ ਇਗਨੋਰ ਕਰ ਦਿੱਤਾ ਤੇ ਪੁੱਛਣ ਲੱਗ ਪਏ, ਕਹਿੰਦੇ ਹਾਂਜੀ ਕਿਸ ਤਰ੍ਹਾਂ ਆਉਣਾ ਹੋਇਆ? ਕਹਿੰਦੇ ਹਾਲ ਚਾਲ ਪੁੱਛ ਚੱਲੀਏ, ਭਰਾ ਨੂੰ ਮਿਲ ਚੱਲੀਏ, ਕਾਰੋਬਾਰ ਕਿੱਦਾਂ? ਫਿਰ ਸਰਦਾਰ ਜੀ ਨੇ ਉੱਦਾਂ ਕਿਹਾ, ਕਹਿੰਦੇ ਚੜ੍ਹਦੀ ਕਲਾ। ਕਹਿੰਦੇ ਘਰ ਪਰਿਵਾਰ? ਕਹਿੰਦੇ ਚੜ੍ਹਦੀ ਕਲਾ। ਇੰਨੇ ਚਿਰ ਨੂੰ ਇੱਕ ਹੋਰ ਸਰਦਾਰ ਆਇਆ। ਸਰਦਾਰ ਆਇਆ ਤੇ ਹੱਥ ਦੇ ਵਿੱਚ ਮਿਠਾਈ ਦਾ ਡੱਬਾ ਫੜਿਆ ਹੋਇਆ ਸੀ, ਲਿਆ ਕੇ ਉਸਨੇ ਫਤਿਹ ਬੁਲਾਈ। ਜਦ ਫਤਿਹ ਬੁਲਾਈ ਸਰਦਾਰ ਜੀ ਨੂੰ, ਤੇ ਸਰਦਾਰ ਜੀ ਨੇ ਇੱਕ ਫਾਈਲ ਫੜਾਈ ਤੇ ਉਹ ਜਿਹੜਾ ਸਰਦਾਰ ਜੀ ਬੈਠੇ ਸਨ, ਫਾਈਲ ਫੜ ਕੇ ਤਿੰਨ ਚਾਰ ਵਰਕੇ ਸਨ, ਉਹਨਾਂ ਪੜ੍ਹ ਪੁੜ੍ਹ ਕੇ ਇੱਕ ਡਰਾਅਰ ਦੇ ਵਿੱਚ ਰੱਖ ਦਿੱਤਾ ਤੇ ਮਿਠਾਈ ਦਾ ਡੱਬਾ ਖੋਲ੍ਹ ਕੇ ਸ਼ੇਖ ਦੇ ਅੱਗੇ ਰੱਖਤਾ। ਸ਼ੇਖ ਸਾਹਿਬ ਪੁੱਛਣ ਲੱਗੇ ਕਿ ਇਹ ਕਾਹਦੀ ਮਿਠਾਈ ਆ? ਉਹ ਕਹਿਣ ਲੱਗੇ ਸ਼ੇਖ ਸਾਹਿਬ ਕਹਿ ਸਰਦਾਰ ਜੀ ਕਹਿਣ ਲੱਗੇ, ਸ਼ੇਖ ਸਾਹਿਬ ਚਾਰ ਟਰੱਕ ਲੋਨ ਤੇ ਲਏ ਸੀ, ਅੱਜ ਲੋਨ ਪਾਸ ਹੋ ਗਿਆ, ਚਾਰ ਟਰੱਕ ਆਪਾਂ ਹੁਣ ਹੋਰ ਪਾਉਣ ਲੱਗੇ ਹਾਂ। ਸ਼ੇਖ ਸਾਹਿਬ ਜਿਹੜਾ ਅੰਦਰੋਂ ਅੰਦਰ ਸੜੀ ਜਾਵੇ, ਉਹ ਆਇਆ, ਆ ਕੇ ਮੌਲਵੀ ਦੇ ਗਲ ਦੇ ਵਿੱਚ ਪੈ ਗਿਆ। ਮੌਲਵੀ ਨੂੰ ਕਹਿਣ ਲੱਗਾ ਕਿ ਲਿਆ ਮੇਰੇ ਪੈਸੇ ਵਾਪਸ ਕਰ, ਤੂੰ ਆਨਾ ਸਾ ਸਰਦਾਰਾਂ ਦਾ ਜਿਹੜਾ ਕੰਮ ਠੱਪ ਹੋ ਜਾਵੇਗਾ, ਇੱਥੋਂ ਭੱਜ ਜਾਣਗੇ, ਪਰ ਉਹ ਤੇ ਚਾਰ ਟਰੱਕ ਜਿਹੜੇ ਹੋਰ ਪਾਉਣ ਲੱਗੇ ਨੇ, ਤੂੰ ਉਹਨਾਂ ਨੂੰ ਭਜਾਉਣ ਲੱਗਾ ਸਾ, ਤੂੰ ਕਹਿੰਦਾ ਮੈਂ ਕਾਲਾ ਇਲਮ ਵੀ ਚਲਾ ਦਿੱਤਾ। ਤੇ ਕਹਿਣ ਲੱਗਾ ਕਿ ਇਹ ਤੇ ਹੋ ਨਹੀਂ ਸਕਦਾ, ਮੈਂ ਛਪੰਜਾ ਸਾਲ ਭਗਤੀ ਕੀਤੀ ਆ। ਕਹਿਣ ਲੱਗਾ ਸ਼ੇਖ ਸਾਹਿਬ ਪੈਸੇ ਤੁਸੀਂ ਭਾਵੇਂ ਵਾਪਸ ਲੈ ਲਓ, ਪਰ ਇੱਕ ਵਾਰਾ ਮੈਨੂੰ ਉਹਨਾਂ ਸਰਦਾਰਾਂ ਦੇ ਨਾਲ ਮਿਲਾ ਦਿਓ। ਉਹ ਸ਼ੇਖ ਸਾਹਿਬ ਦੇ ਨਾਲ ਆਉਂਦਾ, ਜਦੋਂ ਉਹ ਆਇਆ ਜਿਹੜਾ ਬਗਦਾਦ ਦੇ ਵਿੱਚੋਂ ਮੌਲਵੀ ਆਇਆ ਸੀ, ਸ਼ੇਖ ਸਾਹਿਬ ਜਿਹੜਾ ਘਰ ਦੇ ਵਿੱਚ ਅੰਦਰ ਦਾਖਲ ਹੋ ਜਾਂਦਾ। ਜਦੋਂ ਮੌਲਵੀ ਦਾਖਲ ਹੋਣ ਲੱਗਾ ਤੇ ਉਸ ਨੂੰ ਇੱਕੋ ਵਾਰੀ ਝਟਕਾ ਜਿਹਾ ਪਿਆ, ਜਿਵੇਂ ਕਰੰਟ ਜਿਹਾ ਪੈਂਦਾ। ਤੇ ਉਹ ਕਹਿਣ ਲੱਗਾ ਕਿ ਇੱਥੇ ਕੋਈ ਮੰਤਰ ਦਾ ਜਿਹੜਾ ਜਾਪ ਕੋਈ ਕਰਦਾ, ਕੋਈ ਮੰਤਰ ਦਾ ਬਹੁਤ ਭਾਰੀ ਪਹਿਰਾ, ਜਿਸ ਕਾਰਨ ਮੈਂ ਅੰਦਰ ਨਹੀਂ ਜਾ ਸਕਦਾ, ਤੁਸੀਂ ਸਰਦਾਰ ਜੀ ਨੂੰ ਬਾਹਰ ਹੀ ਲੈ ਕੇ ਆਓ। ਸਰਦਾਰ ਜੀ ਨੂੰ ਪੁੱਛਣ ਲੱਗਾ ਕਿ ਸਰਦਾਰ ਜੀ ਇੱਥੇ ਕਿਹੜਾ ਮੰਤਰ ਦਾ ਜਾਪ ਹੁੰਦਾ, ਕਿਹੜੇ ਮੰਤਰ ਦਾ ਪਹਿਰਾ ਕਿ ਜਿਹੜਾ ਮੈਂ ਅੰਦਰ ਦਾਖਲ ਨਹੀਂ ਹੋ ਸਕਦਾ, ਮੈਂ ਤੇ ਬਹੁਤ ਵੱਡਾ ਪਾਪੀ ਹਾਂ, ਮੇਰੇ ਕੋਲ ਕਾਲਾ ਜਾਦੂ ਆ, ਪਰ ਮੈਂ ਅੰਦਰ ਦਾਖਲ ਨਹੀਂ ਹੋ ਸਕਦਾ, ਤੁਹਾਡੇ ਕੋਲ ਕਿਹੜਾ ਮੰਤਰ ਆ? ਤੇ ਸਰਦਾਰ ਜੀ ਕਹਿਣ ਲੱਗੇ ਬੜੇ ਪਿਆਰ ਦੇ ਨਾਲ ਕਿ ਜਦੋਂ ਸਰਦਾਰਾਂ ਦੇ ਘਰ ਦੇ ਵਿੱਚ ਕੋਈ ਬੱਚਾ ਵੀ ਪੈਦਾ ਹੁੰਦਾ, ਸਭ ਤੋਂ ਪਹਿਲਾਂ ਉਸ ਨੂੰ ਇਹ ਮੰਤਰ ਦਾ ਜਾਪ ਦਿੱਤਾ ਜਾਂਦਾ। ਅਸੀਂ ਟਰੱਕਾਂ ਦੇ ਉੱਤੇ ਵੀ ਲਿਖਾਇਆ ਹੋਇਆ। ਤੇ ਕਹਿਣ ਲੱਗੇ ਕਿਹੜਾ ਮੰਤਰ ਆ? ਸਰਦਾਰ ਜੀ ਪਿਆਰ ਦੇ ਨਾਲ ਕਹਿਣ ਲੱਗੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੇ ਮੌਲਵੀ ਕਹਿਣ ਲੱਗਾ, ਕਹਿੰਦਾ ਸਰਦਾਰ ਜੀ ਇਹ ਕਿਹੜਾ ਮੰਤਰ ਹੈ? ਤੇ ਸਰਦਾਰ ਜੀ ਕਹਿਣ ਲੱਗੇ ਇਹ ਮੂਲ ਮੰਤਰ ਹੈ, ਇਹ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਉਚਾਰਨ ਕੀਤਾ ਸੀ ਤੇ ਸਾਨੂੰ ਇਸ ਮੰਤਰ ਦਾ ਜਾਪ ਜਿਹੜਾ ਸਾਨੂੰ ਸਿੱਖਾਂ ਨੂੰ ਦਿੱਤਾ ਆ। ਤੇ ਮੌਲਵੀ ਕਹਿਣ ਲੱਗਾ ਹੇ ਅੱਲਾ ਮੇਰੀ ਤੌਬਾ, ਕਿ ਇਹ ਕੀ ਹੋ ਗਿਆ, ਇਹ ਤਾਂ ਸਭ ਤੋਂ ਵੱਡਾ ਮੰਤਰ ਆ ਤੇ ਇਸ ਮੰਤਰ ਦਾ ਜਿਹੜਾ ਜਾਪ ਕਰਦਾ ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ ਨੇ। ਕਹਿਣ ਲੱਗਾ ਸਰਦਾਰ ਜੀ ਇਹਦੇ ਤੋਂ ਵੱਡਾ ਕੋਈ ਦੁਨੀਆ ਦੇ ਵਿੱਚ ਕੋਈ ਮੰਤਰ ਨਹੀਂ ਹੈਗਾ ਗਾ। ਕਹਿਣ ਤੋਂ ਭਾਵ ਕਿ ਜਿਹੜਾ ਇਸ ਮੂਲ ਮੰਤਰ ਦਾ ਜਾਪ ਕਰਦਾ ਹੈ।
ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ ਨੇ। ਤਾਂ ਹੀ ਭਗਤ ਕਬੀਰ ਜੀ ਨੇ ਫਰਮਾਨ ਕਰ ਦਿੱਤਾ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਨੇ ਵੀ ਫਰਮਾਨ ਕਰ ਦਿੱਤਾ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਉੱਤੇ ਵਿਸ਼ਵਾਸ ਰੱਖਦਾ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ ਨੇ। ਅਸੀਂ ਵੀ ਯਤਨ ਕਰੀਏ, ਧੰਨ ਗੁਰੂ ਗ੍ਰੰਥ ਸਾਹਿਬ ਉੱਤੇ ਵਿਸ਼ਵਾਸ ਰੱਖੀਏ, ਭਰੋਸਾ ਰੱਖੀਏ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਉੱਤੇ ਸਾਡਾ ਭਰੋਸਾ ਬੱਝ ਗਿਆ, ਇੱਕ ਖਸਮ ਦੇ ਉੱਤੇ ਭਰੋਸਾ ਬੱਝ ਗਿਆ, ਤੇ ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਣਗੇ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੇ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।